ਅੱਜ ਪੰਜ ਲੜਕੀਆਂ ਦੇ ਵਿਆਹ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਨੇ। ਸੋ ਇਹ ਬਹੁਤ ਵਧੀਆ ਉੱਦਮ ਹੈ, ਇਹਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੈ। ਤੇ ਇਹ ਵਿਆਹ ਨੇ ਜਿਹੜੇ ਇਹ ਪਿਛਲੇ ਲਗਾਤਾਰ ਤਿੰਨ ਸਾਲ ਤੋਂ ਕਰ ਰਹੇ ਨੇ। ਪਹਿਲਾਂ ਵੀ ਪੰਜ ਪੰਜ ਲੜਕੀਆਂ ਦੇ ਇਹਨਾਂ ਨੇ ਵਿਆਹ ਕੀਤੇ ਹੈ। ਸੋ ਕਿਸੇ ਲੜਕੀ ਦਾ ਘਰ ਵਸਾਉਣਾ, ਕਈ ਵਾਰੀ ਇਸ ਤਰ੍ਹਾਂ ਦੀ ਮਜਬੂਰੀ ਹੋ ਜਾਂਦੀ ਨੇ ਕਿ ਮਾਂ-ਬਾਪ ਅਫੋਰਡ ਨਹੀਂ ਕਰ ਸਕਦੇ, ਤੇ ਉਹਨਾਂ ਦਾ ਸਹਾਰਾ ਬਣਨਾ ਇਹ ਬਹੁਤ ਹੀ ਵਧੀਆ ਮੈਂ ਸਮਝਦਾ ਸੋਚ ਹੈ ਇਹਨਾਂ ਬੱਚਿਆਂ ਦੀ। ਹੁਣ ਦੱਸਿਆ ਮੈਨੂੰ ਕਿ ਪਿਛਲੇ ਵੀਹ ਦਿਨਾਂ ਤੋਂ ਸਾਰੇ ਪਿੰਡ ਦੀ ਇੱਥੇ ਸਫਾਈ ਵੀ ਇਹਨਾਂ ਰਲ ਕੇ ਕੀਤੀ ਤੇ ਸਾਰੀਆਂ ਬੀਬੀਆਂ ਨੇ ਸਹਿਯੋਗ ਦਿੱਤਾ ਤੇ ਸਾਰੇ ਨਗਰ ਨੇ ਦੁੱਧ ਵਗੈਰਾ ਇਕੱਠਾ ਕਰਕੇ, ਜਿਸ ਤਰ੍ਹਾਂ ਪਹਿਲਾਂ ਇੱਕ Punjab ਦਾ ਕਲਚਰ ਸੀ ਕਿ ਪਹਿਲਾਂ ਭੱਠੀਆਂ ਚੜ੍ਹਦੀਆਂ ਸੀ, ਇਕੱਠੇ ਹੋ ਕੇ ਭੱਠੀਆਂ ਤੇ ਲੋਕ ਕੰਮ ਕਰਦੇ ਸੀ, ਉਹ ਕਲਚਰ ਵੀ ਇਹਨਾਂ ਨੇ ਇੱਥੇ ਕਾਇਮ ਕੀਤਾ। ਸਾਰੇ ਪਿੰਡ 'ਚ ਦੁੱਧ ਇਕੱਠਾ ਹੋਇਆ, ਸਾਰੀ ਮਠਿਆਈ ਇੱਥੇ ਬਣਾਈ। ਸੋ ਇਹ ਮੈਂ ਸਮਝਦਾ ਇੱਕ ਸੇਧ ਦੇਣ ਵਾਲੀ ਗੱਲ ਹੈ।
ਜਿਹਦੇ ਵਿੱਚ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਾਏ ਜਾਂਦੇ ਆ ਤੇ ਉਹਦੇ ਵਿੱਚ ਵੀ ਖਾਸ ਤੌਰ ਤੇ ਇਕੱਲੀ ਫਾਰਮੈਲਿਟੀ ਵਾਲਾ ਕੰਮ ਨਹੀਂ ਕਰਦੇ, ਜੋ ਐਕਚੁਅਲ ਇੱਕ ਭਰਾ ਆਪਦੀ ਭੈਣ ਲਈ ਜ਼ਿੰਮੇਵਾਰੀ ਨਿਭਾਉਂਦਾ ਹੈ, ਉਸ ਤਰੀਕੇ ਨਾਲ ਸੂਟਾਂ ਤੋਂ ਲੈ ਕੇ ਚੀਜ਼ਾਂ ਤੋਂ ਲੈ ਕੇ ਹਰ ਚੀਜ਼ ਇੱਕ ਚਾਅ ਨਾਲ ਵਿਆਹ ਜਿਹੜੇ ਆ ਕਰੇ ਜਾਂਦੇ, ਜਿਹੜੀ ਇਸ ਦੀ ਸਭ ਤੋਂ ਜ਼ਿਆਦਾ ਖਾਸੀਅਤ। ਤੇ ਉਹਦੇ ਵਿੱਚ ਸਾਰਾ ਨਗਰ, ਸਾਰੇ ਲੋਕ ਆਲੇ ਦੁਆਲੇ ਦੇ ਇਹਨਾਂ ਦੀ ਇਸ ਚੀਜ਼ ਦੇ ਵਿੱਚ ਸ਼ਲਾਘਾ ਵੀ ਕਰਦੇ ਆ ਤੇ ਸਾਥ ਵੀ ਦਿੰਦੇ ਆ। ਤੇ ਉਸੇ ਤਹਿਤ ਮੈਂ ਵੀ, ਕਿਉਂਕਿ ਨੌਜਵਾਨ ਸਾਥੀਆਂ ਨਾਲ ਮੇਰਾ ਬਹੁਤ ਪੁਰਾਣਾ ਸਾਥ ਹੈ, ਬਹੁਤ ਪੁਰਾਣਾ ਸਾਡਾ ਪਾਰਟੀ ਪੱਧਰ ਤੇ ਵੀ ਵਾਹ ਹੈਗਾ, ਨਿੱਜੀ ਤੌਰ ਤੇ ਵੀ ਸਾਡਾ ਬਹੁਤ ਰਿਸ਼ਤਾ ਹੈਗਾ ਪੁਰਾਣਾ, ਤੇ ਐਡਾ ਚੰਗਾ ਕੰਮ ਕਰਨ ਵਾਲੇ ਆ ਜਿਹੜੇ ਸਾਥੀ, ਉਹਨਾਂ ਨੂੰ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਵੀ ਜਾ ਕੇ ਹੌਸਲਾ ਅਫਜ਼ਾਈ ਕਰਾਂ। ਸੋ ਅੱਜ ਉਸੇ ਤਹਿਤ ਹਰ ਸਾਲ ਵਾਂਗ ਆਇਆ ਹਾਜ਼ਰੀ ਲਵਾਉਣ, ਨੌਜਵਾਨ ਭਰਾਵਾਂ ਨੂੰ ਸ਼ਾਬਾਸ਼ੀ ਵੀ ਦੇ ਕੇ ਗਿਆ, ਮੁਬਾਰਕਬਾਦ ਵੀ ਦੇ ਕੇ ਗਿਆ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕੋਈ ਚੰਗਾ ਸਮਾਂ ਆਵੇ ਤਾਂ ਕਿ ਇਹੋ ਜਿਹੇ ਨੌਜਵਾਨਾਂ ਨੂੰ ਹੋਰ ਹੌਸਲਾ ਅਫਜ਼ਾਈ ਕੋਈ ਇਹੋ ਜਿਹਾ ਪਲੇਟਫਾਰਮ ਵੱਡੇ ਲੈਵਲ ਤੇ ਦਿੱਤਾ ਦਿੱਤਾ ਜਾਵੇ ਤਾਂ ਕਿ ਜੋ ਅੱਜ ਪਿੰਡ ਪੱਧਰ ਤੇ ਕੰਮ ਕਰ ਰਹੇ ਉਹ ਕੱਲ੍ਹ ਨੂੰ ਸਟੇਟ ਪੱਧਰ ਤੇ ਜਾਂ ਉੱਤਲੇ ਲੈਵਲ ਤੇ ਵੀ ਜਾ ਕੇ ਕਰ ਸਕਣ।
ਹੀ ਪਿੰਡ ਤੇ ਪਿੰਡ ਦਾ ਜਿਹੜਾ ਕਲੱਬ ਹੈ, ਉਹ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਅਜਿਹੇ ਉਪਰਾਲਿਆਂ ਦੀ ਅੱਜ ਸਾਡੇ ਸਮਾਜ ਨੂੰ ਲੋੜ ਹੈ। ਔਰ ਇਹ ਪਿੰਡ ਪਿਛਲੇ ਕਈ ਸਾਲਾਂ ਤੋਂ ਇਹ ਸਮੂਹਿਕ ਵਿਵਾਹਾਂ ਦਾ ਜਿਹੜਾ ਅ, ਕਾਰਜਕ੍ਰਮ ਕਰਦਾ ਆ ਰਿਹਾ ਹੈ ਔਰ ਤੁਸੀਂ ਦੇਖੋ ਕਿ ਇਸ ਪਿੰਡ ਨੇ ਕਈ ਹੋਰ ਪਿੰਡਾਂ ਨੂੰ ਵੀ ਸੇਧ ਦਿੱਤੀ ਹੈ ਕਿ ਉਹ ਵੀ ਗਰੀਬ ਕੁੜੀਆਂ ਦੇ ਸਮੂਹਿਕ ਵਿਆਹ ਕਰਾਉਣ। ਔਰ ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ ਅੱਜ ਮੇਰੀਆਂ ਭੈਣਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਇੱਥੇ ਪਹੁੰਚੀਆਂ ਨੇ ਤੇ ਸਮੂਹ ਹੀ ਨਗਰ ਨਿਵਾਸੀ ਨੇ ਜਿਹੜੇ, ਉਹਨਾਂ ਨੇ ਵੀ ਅ, ਵਧੀਆ ਯੋਗਦਾਨ ਪਾਇਆ। ਅ, ਜਦੋਂ ਮੈਂ ਆਈ ਸੀ ਤਾਂ ਮੈਂ ਦੇਖਿਆ ਕਿ ਜਿਹੜਾ ਸਮਾਨ ਵੀ ਮੇਰੀਆਂ ਭੈਣਾਂ ਨੂੰ ਦਿੱਤਾ ਪਿੰਡ ਨੇ ਇਕੱਠੇ ਹੋ ਕੇ, ਉਹ ਸਮਾਨ ਦਿੱਤਾ ਜੀ ਜਿਹੜਾ ਹਰ ਇੱਕ ਕੁੜੀ ਦੇ ਲਈ ਲੋੜਵੰਦ ਹੁੰਦਾ ਹੈਗਾ, ਅ, ਜਿਵੇਂ ਕਿ ਸਿਲਾਈ ਮਸ਼ੀਨ ਦੀ ਜੇਕਰ ਮੈਂ ਖਾਸ ਤੌਰ ਤੇ ਗੱਲ ਕਰਾਂ, ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਆਰਥਿਕ ਤੌਰ ਤੇ ਵੀ ਮਜ਼ਬੂਤ ਹੋ ਸਕਣ, ਆਪਣਾ ਕੰਮ ਕਾਜ ਚਲਾ ਸਕਣ। ਸੋ ਅਜਿਹੇ ਉਪਰਾਲੇ ਮੈਨੂੰ ਲੱਗਦਾ ਹੈ ਘੋੜੇ ਨਵ ਪਿੰਡ ਤੋਂ ਸੇਧ ਲੈ ਕੇ ਬਾਕੀ ਪਿੰਡਾਂ ਨੂੰ ਵੀ ਕਰਨੇ ਚਾਹੀਦੇ ਨੇ।
ਲਗਾਤਾਰ ਤਿੰਨ ਸਾਲ ਹੋ ਗਏ ਸਾਨੂੰ ਇਸ ਕਾਰਜ ਕਰਦਿਆਂ ਨੂੰ। ਪੰਜ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਕਰ ਰਹੇ ਹਾਂਗੇ। ਇਹਦੇ 'ਚ ਜਿਹੜਾ ਵੀ ਲੜਕੀ ਨੂੰ ਜ਼ਰੂਰਤ ਦਾ ਸਮਾਨ ਹੈ, ਜੋ ਆਪਾਂ ਦਾਜ ਕਹਿ ਦਈਏ, ਜੋ ਵੀ ਇੱਕ ਲੜਕੀ ਨੂੰ ਸਹੁਰੇ ਪਰਿਵਾਰ, ਇੱਕ ਪਰਿਵਾਰ ਵੱਲੋਂ ਦਿੱਤਾ ਜਾਂਦਾ, ਜਿਵੇਂ ਉਵੇਂ ਸਾਰੀ ਅਲਮਾਰੀ, ਪੇਟੀ, ਅਲਮਾਰੀ ਹੋ ਗਈ, ਪੇਟੀ ਹੋ ਗਈ ਤੇ ਇੱਕ ਸਿਲਾਈ ਮਸ਼ੀਨ, ਬੈੱਡ, ਫਰਿੱਜ, ਇਸ ਤਰ੍ਹਾਂ ਦਾ ਸਾਰਾ ਸਮਾਨ ਆ ਜਿਹੜਾ ਉਹ ਆਪਾਂ ਇੱਕ ਪਰਿਵਾਰ ਨੂੰ ਦਿੰਦੇ ਹੈਗੇ।